ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Kulwinder Kaur Khalsa ਵਿੱਚ। ਅੱਜ ਅਸੀਂ ਬਣਾ ਰਹੇ ਹਾਂ ਦਾਲ ਮੱਖਣੀ, ਉਹ ਵੀ ਬਿਲਕੁਲ ਸਿੰਪਲ ਤਰੀਕੇ ਨਾਲ ਘਰ ਵਿੱਚ। ਜੇ ਤੁਹਾਨੂੰ ਮੇਰੀ ਰੈਸਿਪੀ ਪਸੰਦ ਆਉਂਦੀ ਹੈ ਤਾਂ ਮੇਰੇ ਚੈਨਲ Kulwinder Kaur Khalsa ਨੂੰ ਲਾਈਕ, ਸ਼ੇਅਰ ਐਂਡ subscribe ਕਰ ਲੈਣਾ ਜੀ। ਅਸੀਂ ਦਿਖਾਵਾਂਗੇ ਆਪਣੇ ਘਰ ਦੇ ਮਸਾਲਿਆਂ ਨਾਲ ਸਿੰਪਲ ਤਰੀਕੇ ਨਾਲ ਬਣਾਈ ਗਈ ਦਾਲ ਮੱਖਣੀ ਅਤੇ ਘਰ ਦੇ ਵਿੱਚ ਹੀ ਬਣਾਇਆ ਗਿਆ ਮੱਖਣ, ਜਿਹੜਾ ਅਸੀਂ ਦਾਲ ਵਿੱਚ ਯੂਜ਼ ਕਰਾਂਗੇ। ਤੁਸੀਂ ਬਾਹਰ ਦਾ ਵੀ ਯੂਜ਼ ਕਰ ਸਕਦੇ ਹੋ। ਅਸੀਂ ਹੁਣ ਆਪਣੀ ਰੈਸਪੀ ਸ਼ੁਰੂ ਕਰਨ ਜਾ ਰਹੇ ਹਾਂ। ਰਾਜਮਾਂਹ ਨੂੰ ਅਸੀਂ ਨੇ ਰਾਤ ਵਿੱਚ ਹੀ ਭਿਓ ਕੇ ਰੱਖ ਲਿਆ ਸੀਗਾ, ਜਿਸ ਕਰਕੇ ਅੱਛੀ ਤਰ੍ਹਾਂ ਰਾਜਮਾਂਹ ਪੱਕ ਜਾਂਦੇ ਨੇ। ਅਤੇ ਦਾਲ ਨੂੰ ਅੱਛੀ ਤਰ੍ਹਾਂ ਦੋ ਤਿੰਨ ਵਾਰ ਵਾਸ਼ ਕਰ ਲੈਣਾ, ਕਿਉਂਕਿ ਇਹਦਾ ਜਿਹੜਾ ਕਾਲਾਪਣ ਹੈਗਾ ਉਹ ਅੱਛੀ ਤਰ੍ਹਾਂ ਅਸੀਂ ਨੇ ਧੋਣਾ ਹੈਗਾ, ਜਿਹਦੇ ਕਰਕੇ ਦਾਲ ਬਹੁਤ ਵਧੀਆ ਬਣਦੀ ਹੈ। ਕੁੱਕਰ ਵਿੱਚ ਅਸੀਂ ਨੇ ਤਿੰਨ ਗਲਾਸ ਪਾਣੀ ਪਾ ਕੇ ਦਾਲ ਅਤੇ ਰਾਜਮਾਂਹ ਨੂੰ ਵਿੱਚ ਕੁੱਕਰ ਦੀ ਅਸੀਂ ਪੰਜ ਸੀਟੀਆਂ ਜਾਂ ਛੇ ਸੀਟੀਆਂ ਲਗਵਾਵਾਂਗੇ। ਜਿੰਨੀ ਦੇਰ ਦਾਲ ਪੱਕਦੀ ਹੈ, ਉਨੀ ਦੇਰ ਅਸੀਂ ਟਮਾਟਰ, ਪਿਆਜ਼ ਅਤੇ ਲਸਣ ਅਦਰਕ ਨੂੰ ਕੱਟ ਲਵਾਂਗੇ। ਅਤੇ ਲਸਣ ਅਦਰਕ ਨੂੰ ਅਸੀਂ ਪੀਸ ਵੀ ਸਕਦੇ ਹਾਂ ਅਤੇ ਨਾਲ ਹੀ ਛੋਟਾ ਛੋਟਾ ਕੱਟ ਵੀ ਸਕਦੇ ਹਾਂ, ਉਹ ਆਪਣੀ ਪਸੰਦ ਹੈਗੀ ਹੈ। ਗਰਮ ਤੇਲ 'ਚ ਅਸੀਂ ਤੇਜ਼ ਪੱਤਾ ਅਤੇ ਪਿਆਜ਼ ਪਾ ਕੇ ਫਰਾਈ ਕਰ ਲਵਾਂਗੇ। ਪਿਆਜ਼ਾਂ ਨੂੰ ਹਲਕਾ ਬਰਾਊਨ ਹੋਣੇ ਤੱਕ ਅਸੀਂ ਫਰਾਈ ਕਰਦੇ ਰਵਾਂਗੇ। ਹੁਣ ਅਸੀਂ ਮਸਾਲੇ ਵੀ ਐਡ ਕਰ ਦੇਵਾਂਗੇ, ਜਿਹਦੇ 'ਚ ਅਸੀਂ ਨਮਕ, ਕਸ਼ਮੀਰੀ ਲਾਲ ਮਿਰਚ ਪਾਊਡਰ ਅਤੇ ਗਰਮ ਮਸਾਲਾ, ਕਸੂਰੀ ਮੇਥੀ, ਲਸਣ ਅਦਰਕ ਦਾ ਪੇਸਟ। ਥੋੜ੍ਹਾ ਜਿਹਾ ਪਾਣੀ ਪਾ ਕੇ ਅੱਛੀ ਤਰ੍ਹਾਂ ਭੁੰਨ ਲਵਾਂਗੇ ਮਸਾਲਿਆਂ ਨੂੰ, ਜਿਹਦੇ ਕਰਕੇ ਟੇਸਟ ਅੱਛਾ ਆਉਂਦਾ।
ਮਸਾਲੇ ਭੁੰਨਣ ਤੋਂ ਬਾਅਦ ਅਸੀਂ ਤੜਕੇ ਨੂੰ ਦਾਲ 'ਚ ਐਡ ਕਰ ਦਾਂਗੇ ਅਤੇ ਥੋੜ੍ਹੀ ਦੇਰ ਵਾਸਤੇ ਅਸੀਂ ਉਹਨੂੰ ਹੋਰ ਰਿੱਝਣ ਦੇਵਾਂਗੇ, ਜਿਹਦੇ ਕਰਕੇ ਦਾਲ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਰਿੱਝੀ ਹੋਈ ਦਾਲ। ਮੇਰੇ ਚੈਨਲ Kulwinder Kaur Khalsa ਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲੈਣਾ ਜੀ। ਹੁਣ ਸਾਡੀ ਦਾਲ ਦੇਖੋ ਜੀ ਬਹੁਤ ਵਧੀਆ ਬਣ ਗਈ ਹੈ ਅਤੇ ਤੁਸੀਂ ਵੀ ਘਰ 'ਚ ਆਸਾਨੀ ਨਾਲ ਦਾਲ ਬਣਾ ਸਕਦੇ ਹੋ। ਬਾਹਰ ਜਾ ਕੇ ਖਾਣ ਦੀ ਲੋੜ ਹੀ ਨਹੀਂ ਹੈਗੀ ਹੈ। ਘਰ 'ਚ ਜੇ ਦਾਲ ਮੱਖਣੀ ਅੱਛੀ ਤਰ੍ਹਾਂ ਬਣੀ ਹੋਵੇ ਅਤੇ ਉਹ ਵੀ ਆਪਣੇ ਘਰ ਦੇ ਮਸਾਲਿਆਂ 'ਚ। ਅਤੇ ਦਾਲ ਮੱਖਣੀ 'ਚ ਆਪਣੇ ਘਰ ਦਾ ਹੀ ਬਣਿਆ ਹੋਇਆ ਮੱਖਣ ਪਾਵਾਂਗੇ ਅਤੇ ਉਹਦੇ ਨਾਲ ਟੇਸਟ ਹੋਰ ਜ਼ਿਆਦਾ ਹੀ ਵਧੀਆ ਹੋ ਜਾਂਦਾ। ਜੇ ਤੁਸੀਂ ਚਾਹੋ ਤਾਂ ਬਾਜ਼ਾਰ ਤੋਂ ਵੀ ਲਿਆ ਕੇ ਯੂਜ਼ ਕਰ ਸਕਦੇ ਹੋ, ਲੇਕਿਨ ਜੇ ਤੁਸੀਂ ਆਪਣੇ ਘਰ ਦਾ ਵੀ ਮੱਖਣ ਯੂਜ਼ ਕਰਦੇ ਹੋ ਬਣਾ ਕੇ, ਤਾਂ ਸਾਰਿਆਂ ਤੋਂ ਜ਼ਿਆਦਾ ਵਧੀਆ ਦਾਲ ਲੱਗਦੀ ਹੈ, ਬਾਜ਼ਾਰ ਤੋਂ ਵੀ ਜ਼ਿਆਦਾ ਵਧੀਆ ਦਾਲ। ਜੇ ਤੁਹਾਨੂੰ ਇਹ ਰੈਸਪੀ ਸਿੰਪਲ ਦਾਲ ਦੀ ਮੱਖਣੀ ਪਸੰਦ ਆਈ ਹੈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜੇ ਕੋਈ ਕਮੀ ਹੈਗੀ ਹੈ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਅਸੀਂ ਫੇਰ ਮਿਲਾਂਗੇ ਨਵੀਂ ਰੈਸਪੀ ਨਾਲ ਅਤੇ ਹੁਣ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।